ਪਿਛਲੇ ਲੰਬੇ ਸਮੇਂ ਤੋਂ ਗੰਨਾ ਮਿੱਲ ਮਾਲਕਾਂ ਖਿਲਾਫ ਕਿਸਾਨਾਂ ਦੀ ਕਰੋੜਾਂ ਰੁਪਏ ਦੀ ਬਕਾਇਆ ਰਾਸ਼ੀ ਨੂੰ ਜਾਰੀ ਨਾ ਕਰਨ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਮੁੜ ਤੋਂ ਅੰਦੋਲਨ ਆਰੰਭਿਆ ਗਿਆ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਮਿੱਲ ਦੇ ਗੇਟ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਜਿੱਥੇ ਬੁਲਾਰਿਆਂ ਨੇ ਕਿਸਾਨਾਂ ਨੂੰ ਗੰਨੇ ਦੀ ਬਕਾਇਆ ਰਾਸ਼ੀ ਜਾਰੀ ਨਾ ਕਰਵਾਉਣ ਲਈ ਸਰਕਾਰ ਅਤੇ ਮਿੱਲ ਮਾਲਕਾਂ ਫੇਲੀਅਰ ਦੱਸਿਆ, ਉੱਥੇ ਹੀ ਉਨ੍ਹਾਂ ਕਿਹਾ ਕਿ ਅਗਰ ਕਿਸਾਨਾਂ ਦੀ ਬਕਾਇਆ ਰਾਸ਼ੀ ਜਾਰੀ ਨਾ ਹੋਈ ਤਾਂ ਉਹ ਇਸ ਤੋਂ ਤਿੱਖਾ ਸੰਘਰਸ਼ ਉਲੀਕਣਗੇ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਜਿਹੜਾ ਇਹ ਧਰਨਾ ਹੈ, ਸਾਰੇ ਹੀ ਜਾਣਦੇ ਆ ਕਿ ਫਗਵਾੜਾ ਮਿੱਲ ਵੱਲ ਜਿਹੜੀ ਕਿਸਾਨਾਂ ਦੀ ਬਕਾਇਆ ਰਾਸ਼ੀ ਤਕਰੀਬਨ 28 ਕਰੋੜ ਪਲੱਸ 5 ਕਰੋੜ ਵਿਆਜ ਨੂੰ ਲੈ ਕੇ ਇਹ ਲੰਮਾ ਸੰਘਰਸ਼ ਜਿਹੜਾ ਉਹ ਚੱਲਦਾ ਆ ਰਿਹਾ। ਹੁਣ ਵੀ ਟਕਰਾਅ ਦੀ ਸਥਿਤੀ ਬਣ ਗਈ ਹੈ। ਜਿਹੜੀਆਂ ਪ੍ਰਾਪਰਟੀਆਂ ਨਿਲਾਮੀ ਤੇ ਲੱਗੀਆਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਨਾਲ, ਉਹ ਨਿਲਾਮੀ ਦੇ ਰੇਟ ਬਹੁਤ ਜ਼ਿਆਦਾ ਰੱਖ ਦਿੱਤੇ ਗਏ, ਤਾਂ ਕਰਕੇ ਕੋਈ ਵੀ ਜ਼ਮੀਨ ਲੈਣ ਵਾਸਤੇ ਜਿਹੜਾ ਨਿਲਾਮੀ 'ਚ ਸ਼ਾਮਲ ਨਹੀਂ ਹੋਇਆ। ਪਰ ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਮਿੱਲ ਜਿਨ੍ਹਾਂ ਨੇ ਹੁਣ ਖਰੀਦੀ ਹੈ, ਮਿੱਲ ਦੇ ਹੁਣ ਵਾਲੇ ਮਾਲਕ ਤੇ ਪੁਰਾਣੇ ਮਾਲਕ ਤੇ ਵਿੱਚ ਹੀ ਕਿਸਾਨ ਤੇ ਪ੍ਰਸ਼ਾਸਨ ਪਾਰਟੀ ਬਣ ਕੇ ਦੁਬਾਰਾ ਬੈਠੋ, ਮਸਲੇ ਦਾ ਆਪਾਂ ਹੱਲ ਕਰੀਏ। ਆਪਣੇ ਭੈਣ ਭਰਾ ਦਰੀਆਂ ਦੇ ਉੱਤੇ ਬਾਰ-ਬਾਰ ਬਹਿਣ, ਆਪਣੇ ਬੰਦਿਆਂ ਦਾ ਜਲੂਸ ਕੱਢਣੇ ਕੋਈ ਚੰਗੀ ਗੱਲ ਨਹੀਂ, ਚੰਗਾ ਨਹੀਂ ਲੱਗਦਾ, ਕਿਸੇ ਦਾ ਦਿਲ ਨਹੀਂ ਕਰਦਾ ਬਾਰ-ਬਾਰ ਇੱਕੋ ਹੀ ਗੱਲ ਨੂੰ ਲੈ ਕੇ ਸੰਘਰਸ਼ ਕਰਨਾ। 27 ਕਰੋੜ ਰੁਪਈਆ ਪਾਰਟੀਕੂਲਰ ਇੱਕ 1600 ਕਿਸਾਨਾਂ ਦਾ ਹੈ, ਕਿਸੇ ਦਾ 50,000 ਆ, ਕਿਸੇ ਦਾ 60,000 ਆ, ਹਰ ਇੱਕ ਦੀਆਂ ਲੋੜਾਂ ਨੇ। ਤੇ ਜੇ ਬੈਂਕ ਦੇ ਵਿੱਚ FD ਕਰਾਈ ਹੋਵੇ ਤੇ ਉਹ ਵੀ 6-7 ਸਾਲਾਂ ਬਾਅਦ ਮੈਚਿਓਰ ਹੋ ਜਾਂਦੀ, ਦੁੱਗਣੀ ਹੋ ਜਾਂਦੀ ਆ। ਪਰ ਇੱਥੇ ਦੇ ਆਪਣੇ ਪੈਸੇ ਲੈਣ ਵਾਸਤੇ ਕਿਸਾਨ ਜਿਹੜੇ ਆ ਸੰਘਰਸ਼ ਕਰ ਰਹੇ ਆ। ਪਰ ਸਾਡੀ ਪ੍ਰਸ਼ਾਸਨ ਅੱਗੇ ਪੁਰਜ਼ੋਰ ਤੇ ਪੰਜਾਬ ਸਰਕਾਰ ਅੱਗੇ ਬੇਨਤੀ ਰਹੀ ਹੈ ਕਿ ਇਹਦਾ ਮਸਲੇ ਦਾ ਹੱਲ ਸਰਕਾਰ ਵਾਸਤੇ ਕੋਈ ਵੱਡੀ ਗੱਲ ਨਹੀਂ। ਜਾਂ ਤਾਂ ਨਵੇਂ ਮਾਲਕਾਂ ਦੇ ਉੱਤੇ ਜਿਹੜਾ ਵਾ ਉਹ ਪ੍ਰੈਸ਼ਰ ਪਾ ਕੇ ਤੇ 27 ਕਰੋੜ ਰੁਪਈਆ ਸਾਨੂੰ ਦਵਾਇਆ ਜਾਵੇ, ਉਹ ਜਿਨ੍ਹਾਂ ਤੋਂ ਮਿੱਲ ਲਈ ਹੈ ਜਿੱਦਾਂ ਮਰਜ਼ੀ ਕਰਨ। ਸਾਡਾ ਤਰਕ ਇੱਥੇ ਇਹ ਹੈ ਕਿ ਜਦੋਂ ਆਪਾਂ ਕੋਈ ਵੀ ਜ਼ਮੀਨ ਖਰੀਦਦੇ ਹਾਂ, ਉਸ ਜ਼ਮੀਨ ਦੇ ਉੱਤੇ ਪੁਰਾਣੇ ਮਾਲਕ ਨੇ ਲੋਨ ਚੱਕਿਆ ਤੇ ਉਹਦੀ ਰਜਿਸਟਰੀ ਨਹੀਂ ਹੋ ਸਕਦੀ ਜਿੰਨਾ ਚਿਰ ਲੋਨ ਜਿਹੜਾ ਉਹਨੂੰ ਆਪਾਂ ਜਿਹੜੀ ਕਿਤਾਬੀ ਗੱਲਾਂ ਨੇ ਵੀ ਕਹੀਦਾ ਵੀ ਪੱਖ ਕਰਾ ਲਈਏ। ਭਾਵ ਵੀ ਇਹ ਜੇ ਫਰਮ ਲੈ ਲਈ ਹੈ ਤੇ ਫਰਮ ਦੀ ਦੇਣਦਾਰੀ ਵੀ ਨਵੇਂ ਮਾਲਕਾਂ ਦੀ ਬਣਦੀ ਹੈ। ਸੰਘਰਸ਼ ਜਾਰੀ ਰਹੇਗਾ, ਸੰਘਰਸ਼ਸ਼ੀਲ ਬੰਦੇ ਜਿਹੜੇ ਉਹ ਸੜਕਾਂ ਤੇ ਬਾਰ-ਬਾਰ ਆਉਣਗੇ।
ਘਰੋਂ ਅਸੀਂ ਦਾਣੇ ਮੰਗਣ ਨਹੀਂ ਜਾਣਾ, ਰੱਬ ਦਾ ਦਿੱਤਾ ਖਾਂਦੇ ਆ। ਕਿਸੇ ਦੀਆਂ ਮਿੱਲਾਂ ਚਾਰ ਹੋ ਸਕਦੀਆਂ, ਸਾਡਾ ਕੋਈ ਦੇਣਦਾਰ ਹੋ ਸਕਦਾ। ਅਸੀਂ ਕਿਸੇ ਦੇ ਦੇਣਦਾਰ, ਇਦਾਂ ਦੇ ਮਿੱਲ ਮਾਲਕ ਦੇ ਪਾਣੀ ਦੇ ਘੁੱਟ ਦੇ ਵੀ ਦੇਣਦਾਰ ਨਹੀਂ। ਇਹ ਕਹਿੰਦਾ ਸੀ ਨਾ ਸਾਨੂੰ ਇੱਥੇ ਉਦਘਾਟਨ ਤੇ ਮੂਸਾ ਸੰਤੋਖ ਸਿੰਘ ਗੱਲ ਕਰਦਾ ਵੀ ਅਸੀਂ ਡਾਂਗ ਸੋਟਾ ਚਲਾਉਣਾ ਜਾਣਦੇ ਆ। ਸਮਾਂ ਹੈਗਾ 5 ਮਿੰਟ, ਜਾਂ ਫੋਨ ਕਰਕੇ ਦੱਸ ਦਵੇ ਵੀ ਮੈਂ ਆਉਣਾ, ਅਸੀਂ ਹੋਰ ਰੁਕ ਲਾਂਗੇ 10-20 ਮਿੰਟ। ਇਹ ਮਿੱਲ ਦੀ ਦੇਣਦਾਰੀ ਦੇਣ ਨੂੰ ਮਾਲਕ ਹੋ ਰਿਹਾ, ਲੈਣ ਲਈ ਮਾਲਕ ਹੋ ਰਿਹਾ, ਇਹ ਦੋਹਰਾ ਮਾਪਦੰਡ ਨਹੀਂ ਚੱਲਣਾ।
ਜ਼ੋਰ ਪੈ ਜਾਣਾ, ਉਹ 22 ਦੇ ਲਾਗੇ ਦੀ ਹੋਊਗੀ। ਸੋ ਉਹ 22 ਦਾ ਪ੍ਰੋਗਰਾਮ ਨਿਭਾਈਏ, ਨਾਲੇ ਜਦ ਤੱਕ ਦੇਖੀਏ ਵੀ ਇਹਨੂੰ ਤਾਲੇ ਨੂੰ ਤੋੜਦੇ ਆ, ਕੀ ਕਰਦੇ ਆ, ਤੇ ਫਿਰ ਅਗਲੀ ਕਾਲ ਜਿਹੜੀ ਆ ਉਹ ਹਾਈਵੇ ਜਾਮ ਕਰਨ ਦੀ ਅਸੀਂ ਕਾਲ ਦੇਵਾਂਗੇ ਤੇ ਹਾਈਵੇ ਬੰਦ ਕਰਾਂਗੇ। ਸੋ ਹੁਣ ਸਮਾਪਤੀ ਹੈ ਇੱਥੇ ਹੀ, ਆਪਣੇ ਆਪਣੇ ਘਰਾਂ ਨੂੰ ਜਾਣਾ, ਸ਼ਾਂਤੀਪੂਰਵਕ ਜਾਣਾ। ਇਹਨੂੰ ਵੀ ਘੱਟ ਨਾ ਸਮਝੋ ਜੇ ਖੋਲ੍ਹ ਵੀ ਲੈਣ, ਇਹਨੂੰ ਵੀ ਘੱਟ ਨਾ ਸਮਝੋ। ਜਿਹੜਾ ਰਾਣਾ ਕਹਿੰਦਾ ਸੀ ਤੇ ਮਿਲ ਦੇ ਲਾਗੇ ਜਥੇਬੰਦੀ ਖੜਕਣ ਨਹੀਂ ਦੇਣੀ, ਅੱਜ ਉਹਦੀ ਲੱਗੀ ਉਹ ਚਾਦਰ ਪਾੜ ਕੇ ਫੇਰ ਤਾਲਾ ਲਾਇਆ।
ਬੋਲੇ ਸੋ ਨਿਹਾਲ।
ਇਸ ਕਰਕੇ ਹੁਣ ਇੱਥੇ ਅੱਜ ਦੀ ਸਮਾਪਤੀ ਹੈ। ਫਤਿਹ ਬੁਲਾਉਂਦੇ ਆ ਸਾਰਿਆਂ ਨੇ ਪਿਆਰ ਸਹਿਤ ਠੰਮੇ ਨਾਲ ਧੀਰਜ ਨਾਲ ਘਰਾਂ ਨੂੰ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।